ਦਾ ਨਾਮ ਰਣਜਨਦੀਪ ਗੋੜਾ ਔਰ ਮੈਂ ਇਥੇ ਸਕੂਲ ਡੀਨ ਚਾਰਜਾਂ ਔਰ ਇਥੇ ਇਹ ਨਹੀਂ ਹੈ ਕਿ ਹੋਣੀ ਚੋਰੀ ਹੋਈ ਆ ਜਦੋਂ ਦੀ ਮੈਂ ਇਥੇ ਸਕੂਲ ਵਿੱਚ ਆਈ ਆ ਇਥੇ ਕੁਛ ਤੇ ਕੁਛ ਪ੍ਰੋਬਲਮ ਚੱਲਦੀ ਰਹਿੰਦੀ ਆ ਜਿਵੇਂ ਕਿ ਪਹਿਲੇ ਸਟਾਰਟਿੰਗ ਵਿੱਚ ਮੈਨੂੰ ਇਹ ਪ੍ਰੋਬਲਮਸ ਆਈਆਂ ਕਿ ਪਹਿਲੇ ਜਿਵੇਂ ਟੈਚ ਲਾ ਕੇ ਲੱਗੇ ਸਕੂਲ ਦੀਆਂ ਗੱਟਰ ਲੱਗੇ ਦੀਆਂ ਗੱਟਰ ਤੋੜ ਕੇ ਉਹਦੀ ਅੰਦਰੋਂ ਸਿੱਖਾਂ ਕੱਢ ਕੇ ਲੱਗੇ ਮੈਂ ਸਰਪੰਚ ਨੂੰ ਵੀ ਬੁਲਾਉਂਦੀ ਰਹੀ ਆ ਇਥੇ ਬਟ ਕਿਸੇ ਨੇ ਕੁਝ ਨਹੀਂ ਸੁਣਿਆ ਫਿਰ ਉਸ ਤੋਂ ਬਾਅਦ ਇਥੇ ਮੈਨੂੰ ਨਸ਼ੇ ਕਰਦੇ ਲੜਕੇ ਜਿਹੜੇ ਉਹ ਆਉਂਦੇ ਰਹੇ ਨੇ ਇੱਥੇ ਮੇਰੇ ਹਾਊਸ ਦੇ ਵਿੱਚ ਉਹ ਸਰੀਂਜਾਂ ਸੁੱਟੇ ਜਾਂਦੇ ਰਹਿਆ ਫਸਟ ਟਾਈਮ ਉਹਨਾਂ ਨੇ ਸਰੀਂਜ ਤੇ ਨਾਲ ਉਹ ਛੁੱਟੀ ਸੀਗੀ ਸੂਈ ਔਰ ਮੈਂ ਪੁਲਿਸ ਨੂੰ ਵੀ ਬੁਲਾਇਆ ਕਿ ਜੇ ਇੱਥੇ ਕਿਸੇ ਮੇਰੇ ਬੱਚੇ ਤੇ ਲੱਗ ਜੇ ਤੇ ਕਿੰਨੀਆਂ ਪ੍ਰੋਬਲਮਸ ਹੁੰਦੀਆਂ ਨੇ ਤੇ ਫਿਰ ਉਹ ਜ਼ਿੰਮੇਵਾਰ ਤੇ ਕੋਈ ਨਹੀਂ ਨਾ ਮੇਰੇ ਬੱਚਿਆਂ ਦਾ ਫਿਰ ਮੈਂ ਪੁਲਿਸ ਨੂੰ ਬੁਲਾਇਆ ਪੁਲਿਸ ਨੇ ਆ ਕੇ ਮੌਕਾ ਦੇਖਿਆ ਤੇ ਚਲੇ ਗਏ ਕਿ ਚਲੋ ਕੋਈ ਨਹੀਂ ਮਾਮਾਸੀ ਚੱਕਰ ਲਾਵਾਂਗੇ ਫਿਰ ਥੋੜਾ ਵਿਦਨ ਇੱਕ ਹਫਤੇ ਬਾਅਦ ਫਿਰ ਮੈਨੂੰ ਫਿਰ ਦੁਬਾਰਾ ਸਰੀਂਜ ਮਿਲੀ ਆ ਔਰ ਡਰਗ ਦੀ ਭਰੀ ਹੋਈ ਸੀਗੀ ਉਹ ਵੀ ਇੱਥੇ ਵੀ ਉਹਦੇ ਨਾਲ ਸੂਈ ਵੀ ਲੱਗੀ ਹੋਈ ਸੀਗੀ ਉਹ ਵੀ ਮੈਨੂੰ ਬੱਚਿਆਂ ਨੇ ਦੱਸਿਆ ਕਿ ਮਾਮ ਇੱਥੇ ਪਈ ਹੋਈ ਆ ਮੈਂ ਫੇਰ ਪੁਲਿਸ ਨੂੰ ਬੁਲਾਇਆ ਬਟ ਹਜੇ ਤੱਕ ਪੁਲਿਸ ਨੇ ਕੋਈ ਉਹਦੀ ਕਾਰਵਾਈ ਨਹੀਂ ਕੀਤੀ ਉਸ ਤੋਂ ਬਾਅਦ ਛੋਟੀਆਂ-ਛੋਟੀਆਂ ਚੋਰੀਆਂ ਤੇ ਇੱਥੇ ਹੁੰਦੀਆਂ ਹੀ ਰਹਿੰਦੀਆਂ ਨੇ ਤੇ ਅੱਜ ਜਦੋਂ ਆਪਾਂ ਸਵੇਰੇ ਸਕੂਲ ਆਏ ਆ ਸਾਡਾ ਲੋਕ ਖੁੱਲਾ ਸੀਗਾ ਕਿਚਨ ਦਾ ਔਰ ਜਦੋਂ ਆਪਾਂ ਕਿਚਨ ਦੇ ਅੰਦਰ ਐਂਟਰ ਹੋਏ ਆਂ ਤੇ ਉੱਥੇ ਨਾਲ ਚੋਲ ਦਾ ਜਿਹੜਾ ਡਰਾਮਾ ਉਹਦਾ ਟੱਕਣ ਖੁੱਲਿਆ ਹੀ ਨੀਚੇ ਉਹ ਚੋਲ ਵੀ ਨਹੀਂ ਆਏ ਸੀਗੇ ਔਰ ਜਿਹੜੀ ਡਰਮੀ ਸੀਗੀ ਉਹਦੇ ਵਿੱਚ ਆਪਾਂ ਬੋਰੀ ਸਮੇਤ ਆਟਾ ਰੱਖਿਆ ਹੋਇਆ ਸੀਗਾ ਉਹ ਵੀ ਚ ਤੇ ਜਿਹੜਾ ਰਾਸ਼ਨ ਸੀਗਾ ਉਹ ਸਾਰਾ ਲੈ ਗਏ ਔਰ ਨਾਲ ਦੀ ਇੱਕ ਕੁੱਕਰ ਸੀਗਾ ਆਪਾਂ ਹਜੇ ਥੋੜੀ ਦੇ ਨੀ ਹੋਇਆ ਸੀ ਖਰੀਦਿਆ ਸੀ ਨਵਾਂ ਕੁੱਕਰ ਸੀਗਾ ਉਹ ਵੀ ਚੱਕ ਕੇ ਲੈ ਗਏ ਆ ਗੈਸ ਸਿਲੰਡਰ ਵੀ ਸਾਡਾ ਚੱਕ ਕੇ ਲੈ ਗਏ ਔਰ ਇੱਥੇ ਸਾਡੇ ਬਾਹਰ ਕੈਮਰੇ ਲੱਗੇ ਹੋਏ ਸੀਗੇ ਉਹ ਵੀ ਲੈ ਗਏ ਨੇ ਤੇ ਡੀਵੀਆਰ 'ਚ ਥੋੜੀ ਜਿਹੀ ਸਾਡੀ ਖਰਾਬੀ ਸੀਗੀ ਤੇ ਉਹ ਵੀ ਆਪਾਂ ਲਾ ਕੇ ਰੱਖਿਆ ਹੋਇਆ ਸੀ ਤੇ ਉਹ ਆਪਾਂ ਕਿਚਨ 'ਚ ਐਕਸਟਰਾਸ ਮਾਲ ਰੱਖ ਦਿੰਨੇ ਹੋਣੇ ਉਹ ਵੀ ਉਹ ਤੋਂ ਹੀ ਚੱਕ ਕੇ ਉਹ ਵੀ ਲੈ ਗਏ ਨੇ ਨਾਲ ਹੀ ਮਤਲਬ ਕਿ ਓਵਰ ਆਲ ਕਾਫੀ ਨੁਕਸਾਨ ਕਰ ਗਏ ਅੱਜ ਸਾਡੇ ਮਿੱਡੇ ਵੀਲ ਵੀ ਸਕੂਲ ਨਹੀਂ ਬਣਿਆ ਮੇਰੇ ਬੱਚੇ ਵਿਚਾਰੇ ਅੱਜ ਭੁੱਖੇ ਨੇ ਤੇ ਇਸ ਲਈ ਮੈਂ ਤੇ ਹੀ ਕਹੂੰਗੀ ਕਿ ਮੈਂ ਹੁਣ ਇਨਚਾਰਜ ਕੋਲ ਗਈ ਸੀ ਚੌਂਕੀ ਇਨਚਾਰਜ ਕੋਲ ਉਹ ਸਾਨੂੰ ਉੱਥੇ ਮਿਲੇ ਨਹੀਂ ਉਹਨਾਂ ਨੇ ਸਾਡੀ ਜਿਹੜੀ ਦਰਖਾਸਤ ਉਹ ਰੱਖੀ ਨਹੀਂ ਆਪਾਂ ਵਾਪਸ ਲਾਇਆ ਤੇ ਉਹ ਹੁਣ ਇੱਥੇ ਆਉਣ ਲੱਗੇ ਆ ਸਕੂਲ ਤੇ ਹੁਣ ਦੇਖੋ ਕੀ ਕਾਰਵਾਈ ਕਰਦੇ ਨੇ ਕੀ ਮੰਗੀ ਕਰਦੇ ਆਪਾਂ ਪ੍ਰਸ਼ਾਸਨ ਤੋਂ ਇਹੀ ਪ੍ਰਸ਼ਾਸਨ ਕੋਲ ਆਪਾਂ ਮੰਗ ਕਰਦੇ ਕਿ ਸਾਡੇ ਜੋ ਵੀ ਚੋਰਾਂ ਨੂੰ ਨੁਕੀਲ ਪਾਈ ਜਾਵੇ ਜੋ ਰੋਜ਼ ਰੋਜ਼ ਚੋਰੀਆਂ ਹੋ ਰਹੀਆਂ ਨੇ ਉਹਨਾਂ ਨੂੰ ਥੋੜਾ ਬਹੁਤ ਜਿਵੇਂ ਨਸ਼ੇ ਮੈਨੂੰ ਨਹੀਂ ਲੱਗਦਾ ਕਿ ਸਕੂਲ ਦੇ ਵਿੱਚ ਨਸ਼ੇ ਕਰਨੇ ਜਿਹੜੇ ਉਹ ਸਹੀ ਆ ਇੱਥੋਂ ਤੱਕ ਕਿ ਮੈਨੂੰ ਸਕੂਲ ਵਿੱਚ ਉਹ ਇਤਰਾਜਯੋਗ ਚੀਜ਼ਾਂ ਵੀ ਮਿਲਦੀਆਂ ਰਹੀਆਂ ਨੇ ਔਰ ਇਹ ਵੀ ਮੈਂ ਪੁਲਿਸ ਨੂੰ ਦੱਸਿਆ ਕਿ ਸਾਡੇ ਸਕੂਲ 'ਚ ਇਤਰਾਜਯੋਗ ਚੀਜ਼ਾਂ ਵੀ ਮਿਲਦੀਆਂ ਨੇ ਇੱਥੇ ਸਾਡੇ ਡੈਸਕ ਜੇ ਕੋਈ ਬਾਹਰ ਰਹਿ ਜਾਵੇ ਉਹ ਕੰਧਾਂ ਦੇ ਨਾਲ ਲੱਗਾ ਹੁੰਦਾ ਉਹ ਪਤਾ ਨਹੀਂ ਕੀ ਕਰਦੇ ਆ ਕੀ ਨਹੀਂ ਕਰਦੇ ਇੱਕ ਦਿਨ ਸਾਡੇ ਇੱਥੇ ਸਕੂਲ ਵਿੱਚ ਵੋਮਿਟ ਵੀ ਕਰੀਆਂ ਆਈਆਂ ਸੀ ਉੱਥੇ ਕੋਰੀਡੋਰ ਦੇ ਵਿੱਚ ਮੈਂ ਸਾਰੇ ਘਰ ਘਰ ਗਈਆਂ ਮੈਂ ਸਾਰੇ ਪੁੱਛਿਆ ਤੇ ਉਹ ਸਾਰੇ ਲੋਕੀ ਕਹਿੰਦੇ ਜੀ ਸਾਡੇ ਕੀ ਤਾਂ ਨੇ ਹੁਣ ਦੱਸੋ ਇੱਕ ਲੇਡੀ ਇਕੱਲੀ ਕੀ ਕਰ ਸਕਦੀ ਆ ਬਸ ਪੁੱਛ ਹੀ ਸਕਦੀ ਆ ਹੋਰ ਕੋਈ ਨਹੀਂ ਹੁਣ ਇੱਥੇ ਦੇ ਕੋਣ ਮੇਰੇ ਛੋਟੇ-ਛੋਟੇ ਬੱਚੀਆਂ ਵੀ ਸਕੂਲ ਆਉਂਦੀਆਂ ਨੇ ਅਮ ਤੋਦ ਜਿਹੜੇ ਨਸ਼ੇੜੀ ਨੇ ਮੁੰਡੇ ਉਹ ਸਾਡੇ ਇੱਥੇ ਪਿੱਛੇ ਬੈਠੇ ਰਹਿੰਦੇ ਨੇ ਇੱਥੇ ਕਾਫੀ ਸਾਰਾ ਘਾਹ ਸੀ ਉਹ ਵੀ ਮੈਂ ਕਹਿ ਕੇ ਕਟਵਾਇਆ ਏ ਕਿ ਮੇਰੀਆਂ ਛੋਟੀਆਂ-ਛੋਟੀਆਂ ਬੱਚੀਆਂ ਸਕੂਲ ਆਉਂਦੀਆਂ ਜੇ ਉਹਨਾਂ ਨੂੰ ਕੋਈ ਚੱਕ ਲੇ ਉਧਰ ਨੂੰ ਲੈ ਜਾਵੇ ਤੇ ਤੁਹਾਨੂੰ ਪਤਾ ਕੋਈ ਵੀ ਘਟਨਾ ਵਾਪਰ ਸਕਦੀ ਹੁਣ ਮੰਗ ਤੇ ਮੇਰੀ ਇਹੋ ਹੀ ਆ ਕਿ ਇਸ ਚੀਜ਼ ਨੂੰ ਇਸ ਪਿੰਡ ਚ ਰੋਕਿਆ ਜਾਏ ਕਿਉਂਕਿ ਜਿਹੜੇ ਬੱਚੇ ਨਸ਼ਾ ਕਰਦੇ ਨੇ ਉਹ ਹੀ ਚੋਰੀ ਕਰਦੇ ਨੇ ਕੀ ਨਾਮ ਜੀ ਆਪਣਾ ਮੇਰਾ ਨਾਮ ਕਸ਼ਮੀਰ ਮਸੀਹ ਪੀਟੀਆਈ ਟੀਚਰ ਸਰਕਾਰੀ ਹਾਈ ਸਕੂਲ ਮਨਸੂਰ ਕੇ ਪਰ ਕੀ ਕਹਿਣਾ ਚਾਹੋਗੇ ਜਿੱਥੇ ਚੋਰੀ ਦੀ ਜਿਹੜੀ ਵਾਰਦਾਤ ਹੈ ਮੇਕੋ ਸਵੇਰ ਜਦ ਮੈਡਮ ਸਕੂਲ ਆਏ ਨੇ ਤੇ ਉਹਨਾਂ ਨੇ ਵੇਖਿਆ ਵੀ ਸਾਡੇ ਸਕੂਲ ਚੋਰੀ ਹੋ ਗਈ ਆ ਉਹਨਾਂ ਉਸੇ ਟਾਈਮ ਸਾਡੇ ਸਕੂਲ ਨੂੰ ਫੋਨ ਕੀਤਾ ਵੀ ਸਰ ਜੀ ਇੱਧਰ ਆਇਓ ਇਹ ਸਾਡੇ ਤੋਂ ਚੋਰੀ ਹੋ ਗਈ ਆ ਆਈ ਇੱਥੇ ਆਏ ਆ ਪਰ ਇੱਥੇ ਇਹ ਵੀ ਬਹੁਤ ਸਾਰਾ ਕੰਮ ਹੈ ਕਿਉਂਕਿ ਸਕੂਲ ਦੇ ਵਿੱਚ ਬੱਚੇ ਜਿਹੜੇ ਨੇ ਕੰਧਾਂ ਟੱਪ ਕੇ ਜ਼ਰੂਰ ਨਸ਼ੇ ਦਾ ਓਵਰਡੋਜ਼ ਕੀ ਕਹਿੰਦੀ ਲਾਉਂਦੇ ਨੇ ਨਸ਼ੇ ਕਰਦੇ ਨੇ ਮਨ ਲਓ ਕੱਲ ਨੂੰ ਕੋਈ ਬੱਚਾ ਇਹ ਨਸ਼ਾ ਕਰਦਾ ਇਹਦੇ ਵਿੱਚ ਕੋਈ ਮਰ ਗਿਆ ਸਕੂਲ ਦੇ ਕੈਬਨ ਦੇ ਵਿੱਚ ਹੀ ਤੇ ਬਾਅਦ ਚ ਪੁੱਛਗੇ ਟੀਚਰ ਨੂੰ ਹੁਣੀ ਆ ਇਹਦਾ ਜ਼ਿੰਮੇਵਾਰ ਵੇਖੋ ਜੋ ਵੀ ਇਹ ਬੱਚੇ ਕਰਦੇ ਨੇ ਮੜਾ ਕੰਮ ਕਰਦੇ ਨੇ ਪੁਲਿਸ ਪ੍ਰਸ਼ਾਸਨ ਨੂੰ ਇਹੋ ਬੇਨਤੀ ਕਰਨੀ ਆ ਕਿ ਪੁਲਿਸ ਪ੍ਰਸ਼ਾਸਨ ਜਿਹੜੀ ਆ ਸਕੂਲ ਦੇ ਵੱਲ ਜਰੂਰ ਧਿਆਨ ਦੇਵੇ ਸਕੂਲਾਂ ਦੇ ਸਰਕਾਰੀ ਹਾਈ ਸਕੂਲ ਮਨਜ਼ੂਰਕੇ ਆਬਾਦੀ ਤੇ ਸਰਕਾਰੀ ਪ੍ਰਾਇਮਰੀ ਸਕੂਲ ਵੀ ਮਨਜ਼ੂਰਕੇ ਜਿਹੜਾ ਆਬਾਦੀ ਆ ਇੱਥੇ ਕਮ ਸੋ ਕਮ ਪ੍ਰਸ਼ਾਸਨ ਹੋਰ ਨਹੀਂ ਤੇ ਇੱਕ ਵਾਰੀ ਸਵੇਰੇ ਕੋਈ ਸ਼ਾਮ ਨੂੰ ਜ਼ਰੂਰ ਚੱਕਰ ਲਾਵੇ ਜਿਹੜੇ ਇਹਦੇ ਅੜਤ ਕਿਤੇ ਬੈਠੇ ਹੁੰਦੇ ਨੇ ਨਸ਼ੇੜੀ ਉਹਨਾਂ ਨੂੰ ਨਕੇਲ ਪਾਈ ਜਾਵੇ ਬਾਕੀ ਇਹ ਜਿਹੜਾ ਕੰਮ ਚੋਰੀ ਦਾ ਇਹ ਨਸ਼ੇ ਕਰਨ ਵਾਲਿਆਂ ਦਾ ਹੋਰ ਕਿਸੇ ਦਾ ਨਹੀਂ ਹੈ